ਮਿਨਿਸਟਰ ਸਰਦਾਰ ਕੁਲਦੀਪ ਸਿੰਘ ਢਾਲੀਵਾਲ ਨੇ ਸ਼ਹਿਰ ਦੇ ਲਈ ਸਿਰਦਰਦੀ ਦਾ ਕਾਰਨ ਬਣੀ ਤੁੰਗ ਟਾਬ ਡਰੇਨ ਤੋਂ ਜਿਹੜਾ ਹੈ ਗੰਦੇ ਨਾਲੇ ਦੇ ਵਿੱਚੋਂ ਕੱਢ ਕੇ ਖੁੱਲਾ ਰਸਤਾ ਅਤੇ ਸਰਗਾ ਦੇ ਜਿਹੜਾ ਹੈ ਸਰਗਾ ਦੇ ਵਜੋਂ ਬਣਾਉਣ ਦੀ ਸ਼ੁਰੂਆਤ ਕਰ ਦਿੱਤੀ ਹੈ ਡਰੇਨ ਦੇ ਵਿੱਚੋਂ ਸਫਾਈ ਕਰਨ ਦੀ ਸ਼ੁਰੂਆਤ ਕਰਦੇ ਹੋਏ ਸਰਦਾਰ ਤਾਲੀਵਾਲ ਨੇ ਦੱਸਿਆ ਕਿ ਇਹ ਡਰੇਨ ਜੋ ਕਿ ਇਸ ਦੇ ਨਾਲ ਲੱਗਦੇ ਵੱਡੇ ਇਲਾਕੇ ਦੇ ਵਿੱਚ ਗੰਭੀਰ ਬਿਮਾਰੀਆਂ ਪੈਦਾ ਕਰਨ ਦਾ ਕਾਰਨ ਬਣ ਰਹੀ ਹੈ ਉਸ ਨੂੰ 120 ਕਰੋੜ ਰੁਪਏ ਦੀ ਲਾਗਤ ਦੇ ਨਾਲ ਕਵਰ ਕਰਕੇ ਖੁੱਲੇ ਰਸਤੇ ਅਤੇ ਸਰਗਾਹ ਦੇ ਵੱਜੋ ਵਿਕਸਿਤ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਮੈਂ ਹਾਲੀ ਦੇ ਵਿੱਚ ਹੋਈਆਂ ਲੋਕ ਸਭਾ ਚੋਣਾਂ ਦੇ ਦੌਰਾਨ ਸ਼ਹਿਰ ਵਾਸੀਆਂ ਦੇ ਨਾਲ ਇਹ ਵਾਅਦਾ ਕੀਤਾ ਸੀ ਕਿ ਇਸ ਡਰੇਨ ਨੂੰ ਸਾਫ਼ ਕਰਕੇ ਇਲਾਕੇ ਨੂੰ ਗੰਦਗੀ ਤੋਂ ਮੁਕਤ ਕੀਤਾ ਜਾਵੇਗਾ ਤੇ ਅੱਜ ਚੋਣ ਨਤੀਜੇ ਦੇ 15 ਦਿਨ ਬਾਅਦ ਇਸ ਕੰਮ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਉਨਾਈ ਵੀ ਕਿਹਾ ਕਿ ਪਾਵੇ ਮੈਂ ਇਹ ਲੋਕ ਸਭਾ ਚੋਣ ਜਿੱਤ ਨਹੀਂ ਸਕਿਆ ਪਰ ਵੱਡੀ ਗਿਣਤੀ ਵਿੱਚ ਲੋਕਾਂ ਨੇ ਆਪਣਾ ਸਮਰਥਨ ਮੈਨੂੰ ਦਿੱਤਾ ਸੀ ਜਿਸ ਦਾ ਮੈਂ ਸਦਾ ਰਣੀਕਰਾਂ ਰਹਾਂਗਾ ਇੱਧਰ ਦੀ ਕੂੰਗਟਾ ਟ੍ਰੇਨ ਇਹ ਸ਼ਹਿਰ ਦੇ ਵਿੱਚ ਸਭ ਤੋਂ ਜ਼ਿਆਦੀਆਂ ਬਿਮਾਰੀਆਂ ਜਿਹੜੀਆਂ ਦੇ ਕੱਦ ਕੇ ਫੈਲੀਆਂ ਸੀ ਏ ਉਦੋਂ ਅਸੀਂ ਇਲੈਕਸ਼ਨ ਦੇ ਵਿੱਚ ਲੋਕਾਂ ਦਾ ਵਾਅਦਾ ਕੀਤਾ ਸੀ ਬੇਸ਼ੱਕ ਇਲੈਕਸ਼ਨ ਆਪਾਂ ਨਹੀਂ ਜਿੱਤ ਸਕੇ ਪਰ ਆਪਾਂ ਨੂੰ 211400 ਸ਼ਹਿਰੀਆਂ ਨੇ ਵੋਟ ਪਾਈ ਹੈ ਤੇ ਮੈਂ ਉਹਨਾਂ ਨਾਲ ਵਾਅਦਾ ਕੀਤਾ ਸੀਗਾ ਕਿ ਮੈਂ ਤੁਹਾਨੂੰ ਇਹ ਡਰੇਨ ਜਿਹੜੀ ਹੈ ਠੀਕ ਕਰਾ ਕੇ ਦਵਾਂਗੇ ਜੇ ਡਰੇਨ ਠੀਕ ਨਹੀਂ ਹੁੰਦੀ ਤੇ ਆਪਣੇ ਬਹੁਤ ਲੋਕਾਂ ਨੂੰ ਜਿਹੜਾ ਟਿੱਡਣੀਆਂ ਦਾ ਕੈਂਸਰ ਦਾ ਬਹੁਤ ਜ਼ਿਆਦੇ ਰੋਗ ਫੈਦੇ ਹੀ ਮੈਨੂੰ ਮੈਡੀਕਲ ਕਾਲਜ ਦੇ ਡਾਕਟਰਾਂ ਨੇ ਦੱਸਿਆ ਕਿ ਇਹਦਾ ਕੋਈ ਹੱਲ ਕਰੋ ਸੋ ਅਜੇ 4 ਤਰੀਕ ਨੂੰ ਰਿਜ਼ਲਟ ਆਇਆ ਸੀਗਾ ਤਾਂ ਅੱਜ ਤੁਸੀਂ ਦੇਖ ਲਓ ਕਿੰਨੇ ਦਿਨ ਹੋਏ ਅਸੀਂ ਵਾਦਾ ਕੀਤਾ ਸੀ ਕਿ ਅਸੀਂ ਡਰੇਨ ਠੀਕ ਕਰਾਵਾਂਗੇ ਇਹ ਮੇਰਾ ਪਹਿਲਾ ਪ੍ਰੋਜੈਕਟ ਹੈ ਮੈਂ ਇਸ ਡਰੇਨ ਨੂੰ ਤੋੜ ਪਹਿਲਾਂ ਇਹਨੂੰ ਕਲੀਨ ਕਰਾਵਾਂਗੇ ਇਹਦਾ ਤਾਂ ਅਸੀਂ ਪ੍ਰੋਜੈਕਟ ਮੇਰੇ ਨਾਲ ਕ੍ਰਿਸ਼ਨ ਨੇ ਸਰਦਾਰ ਹਰਪ੍ਰੀਤ ਸਿੰਘ ਆਈਐਸ ਅਫਸਰ ਨੇ ਸਾਡੀ ਪਾਰਟੀ ਦੇ ਆਗੂ ਨੇ ਨੌਜਵਾਨ ਆਗੂ ਸਾਡੇ ਗਰੋਵਲ ਸਾਹਿਬ پولیس ਜੀ ਕੋਲ ਨਸਰ ਸਾਰੇ ਆਏ ਅਸੀਂ ਉਹਦਾ ਪ੍ਰੋਜੈਕਟ ਵੀ ਪੂਰਾ ਤਿਆਰ ਕਰ ਲਿਆ ਇਨੂੰ ਸਹੀ ਢੰਗ ਨਾਲ ਕਰਨੀ ਪਵੇ ਤੇ ਪਹਿਲਾਂ ਸਫਾਈ ਬਹੁਤ ਜ਼ਰੂਰੀ ਕਿਉਂਕਿ ਅੱਗੇ ਬਾਅਦ ਚ ਦੇ ਦੇਣਾ ਲੋਕਾਂ ਦੇ ਘਰਾਂ ਵਿੱਚ ਪਾਣੀ ਮਰ ਜਾਂਦਾ ਸੋ ਅੱਜ ਆਪਾਂ ਇਹਨੂੰ ਸ਼ੁਰੂ ਕੀਤਾ ਔਰ ਇਹਨੂੰ ਜਲਦੀ ਇਹਦਾ ਪ੍ਰੋਜੈਕਟ ਜਿਹੜਾ ਉਹ ਪਾਸ ਕਰਾ ਕੇ ਫਿਰ ਇਹਨੂੰ ਜਿਹੜਾ ਹੀ ਅੰਮ੍ਰਿਤਸਰ ਦੇ ਲੋਕਾਂ ਦਾ ਇੱਕ ਸਭ ਤੋਂ ਵੱਡਾ ਮਸਲਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਰੀਨ ਐਂਡ ਕਲੀਨ ਜਿਹੜੀ ਮਿਮ ਹੈ ਉਹ ਅਸੀਂ ਸ਼ੁਰੂ ਕਰਾਂਗੇ ਕਿ ਸ਼ਹਿਰ ਨੂੰ ਬੱਲਾ ਜਿਹੜਾ ਸਾਫ਼ ਸੁਥਰਾ ਰੱਖਣਾ ਅਗਲੇ ਦਿਨ ਤੇ ਮੈਂ ਤੁਹਾਨੂੰ ਦੱਸੂਗਾ ਕਿ ਸ਼ਹਿਰ ਦੇ ਵਿੱਚ ਰੁੱਖ ਵੀ ਲਾਵਾਂਗੇ ਗ੍ਰੀਨ ਵੀ ਜਿਹੜਾ ਸ਼ਹਿਰ ਨੂੰ ਰੁੱਖ ਲਾਵਾਂਗੇ ਸ਼ਹਿਰ ਦੇ ਵਿੱਚ ਜਿਹੜਾ ਪੋਲੂਸ਼ਨ ਹੈ ਉਹਨੂੰ ਠੀਕ ਕਰਾਂਗੇ ਇਹ ਸਾਡਾ ਪ੍ਰੋਜੈਕਟ ਹੈ ਸਭ ਤੋਂ ਵੱਡਾ ਸੋ ਨਾ ਜਿਹੜੇ ਵਾਦੇ ਲੋਕਾਂ ਦਾ ਕੀਤੇ ਸੀ ਇਲੈਕਸ਼ਨ ਦੇ ਵਿੱਚ ਕਿਉਂਕਿ ਮੈਂ ਲੋਕਾਂ ਨੂੰ ਕਿਹਾ ਕਿ ਅਸੀਂ ਉਹ ਲੋਕ ਨਹੀਂ ਜਿਹੜੇ ਵੋਟਾਂ ਲੈ ਕੇ ਚੱਲ ਜਾਗੇ ਜਾਂ ਜਾਇਦਾ ਚੜ ਜਾਗੇ ਅਸੀਂ ਇੱਥੇ ਦੇ ਰਹਿਣ ਵਾਲੇ ਹਾਂ ਇੱਥੇ ਹੀ ਕੰਮ ਕਰਦਾਂ ਸੋ ਅੱਜ ਸਾਰੇ ਅਫਸਰਾਂ ਨੂੰ ਨਾਲ ਲੈ ਕੇ ਨਗਰ ਨਿਗਮੀਆਂ ਨੂੰ ਸਭ ਨੂੰ ਮੈਂ ਉਹਦੇ ਪਹਿਲਾਂ ਇਹਨੂੰ ਆਪਸੇ ਸਾਫ਼ ਕਰਾਂਗੇ ਸਾਡੀ ਜਿੱਥੋਂ ਸ਼ਹਿਰ ਦੇ ਵਿੱਚ ਸ਼ੁਰੂ ਹੁੰਦੀ ਹੈ ਇਹਦਾ ਗੋਚਾ ਬਿੰਦ ਤੇ ਐ ਫਾਸਲ ਤੋੜੀ ਇਹਨੂੰ ਸਾਫ ਕਰਕੇ ਤੇ ਬਾਅਦ ਦੇ ਵਿੱਚ ਇਹਦਾ ਪ੍ਰੋਜੈਕਟ ਪਾਸ ਕਰਾ ਕੇ ਇਹਨੂੰ ਫੇਰ ਕੀ ਕਰਾਂਗੇ ਵਧੀਆ ਜਿਹੜਾ ਲੋਕਾਂ ਦਾ ਮਸਲਾ ਜਿਹੜਾ ਹੱਲ ਹੋ ਜਾ। ਹਾਂ। ਸਰਦਾਰ ਸਾਹਿਬ ਇਲੈਕਸ਼ਨਾਂ ਚ ਇੱਕ ਵਾਦਾ ਕੀਤਾ ਸੀਗਾ ਓਜਲਾ ਸਾਹਿਬ ਦੇ ਬਾਹਰਲੇ ਗੰੰਦਾਂ ਵਾਲਾ ਉਹਨੂੰ ਵੀ ਬੰਨ ਇਹ ਉਹੀ ਆ ਉਹੀ ਨਾਲ ਹੈ। ਇਹ ਉਹੀ ਨਾਲਾ ਤੋੜ ਇੱਥੋਂ ਸਟਾਰਟ ਹੁੰਦਾ ਤਾਂ ਇੱਥੋਂ ਸ਼ੁਰੂ ਕੀਤਾ। ਇਹ ਐਮਪੀ ਸਾਹਿਬ ਦੇ ਘਰ ਦੇ ਲਾਗੂ ਦੀ ਐਮਪੀ ਸਾਹਿਬ ਦੇ ਦਫ਼ਤਰ ਦੇ ਲਾਗੂ ਦੀ ਜਾਂਦਾ। ਇਹ ਟੋਟਲ ਨਾਲਾ ਸਾਰਾ ਆਪਾਂ ਬਣਾਵਾਂਗੇ ਵਧੀਆ। ਉਹਦਾ ਟੋਟਲ ਤਾਂ ਹੀ ਸ਼ੁਰੂ ਕੀਤਾ ਅੱਜ ਸ਼ੁਰੂ ਕਰਤਾ। ਕਿਉਂਕਿ ਲੋਕ ਉਹ ਕਹਿੰਦੇ ਜੀ ਕਿ ਤੁਸੀਂ ਤੋ ਹੀ ਕਰਦੇ ਹੋ ਜੀ ਜੇ ਐਮਪੀ ਨੇ ਨਹੀਂ ਕੀਤਾ ਮੈਂ ਕਿਹਾ ਇਹੀ ਕਰਦੇ ਆਂਗੇ ਕਬਧਾਉ ਨੂੰ। ਸੋ ਜੇ ਤਾਰਨਾ ਸਵਾਲ ਨਹੀਂ ਕਿਉਂਕਿ ਮੈਂ ਤਾਂ ਸਮਝਦਾ ਕਿ ਲੋਕਾਂ ਨੇ ਜਿੰਨੀਆਂ ਵੋਟਾਂ ਪਾਈਆਂ 215000 ਵੋਟ ਪਈ 14000 ਉਹ ਬਹੁਤ ਵੱਡੀ ਵੋਟ ਹੈ। ਸ਼ਾਇਦ ਕਿੰਨੇ ਲੋਕਾਂ ਨੇ ਆਪਣੀ ਵੋਟਾਂ ਮਾਈਆਂ ਸੋ ਲੋਕਾਂ ਦੀ ਮੰਗ ਨੂੰ ਮੁੱਖ ਰੱਖ ਕੇ ਸਭ ਤੋਂ ਪਹਿਲਾਂ ਅੱਜ ਜਿਹੜਾ ਵਕਾਸ ਕਾਜ਼ ਜਿਹੜਿਆ ਸਭ ਤੋਂ ਜੂਰੀ ਪ੍ਰੋਜੈਕਟ ਜਿਹੜਾ ਉਹਨੂੰ ਮਦਦ ਸ਼ੁਰੂ ਕੀਤੀ। ਅਰਵਤ ਸਾਹਿਬ ਇਹ ਬੰਦ ਕੀਤਾ ਜਾਏਗਾ ਕਿ ਇਹਨਾਂ ਸਾਫ਼ ਕੀਤਾ ਜਾਏਗਾ? ਨਹੀਂ ਨਹੀਂ ਪਹਿਲਾਂ ਸਾਫ਼ ਕਰਾਂਗੇ ਮੁੜ ਕੇ ਉਹਨੂੰ ਫਿਰ ਬੰਦ ਕਰਾਂਗੇ ਵਧੀਆ ਔਰ ਪਹਿਲਾ ਸਾਫ ਹਾਂਜੀ ਹਾਂਜੀ ਪਾਣੀ ਉਹਨੂੰ ਪੇਪਰ ਇਹਨਾਂ ਸਫਾਈ ਕਰਕੇ ਪਾਣੀ ਉਹਨੂੰ ਪੇਪਰਾਂ ਹੀ ਪਾਣੀ ਕੱਢ ਦਿੱਤਾ ਜਾਵੇ ਉਹ ਬਹੁਤ ਉਹੀ ਗੱਲ ਹੈ ਉਹੀ ਗੱਲ ਪਾਈਪਾਂ ਥੱਲੇ ਪਈਆਂ ਮੈਂ ਕੋਈ ਵੇਖੀ ਜਾਉ ਤੋਈ ਉਹੀ ਗੱਲ ਹੈ ਅਮੀ ਨੂੰ ਪਤਾ ਇਹ ਥੱਲੇ ਪਾਈਪਾਂ ਆ ਗਿਆ ਔਰ ਜਿੱਥੇ ਛੋਟੀਆਂ ਉੱਥੇ ਵੱਡੀਆਂ ਪਾ ਦਾਂਗੇ ਹਾਂਜੀ ਪਰ ਉਹ ਇੰਨੀ ਵੱਡੀਆਂ ਪੇਪਰ ਨਹੀਂ ਆੜੀ ਵੱਡੀਆਂ ਪਈਆਂ ਹਨ ਵੱਡੀਆਂ ਪੇਪਰ ਨਹੀਂ ਕੋਈ ਗੱਲ ਉਹਨੂੰ ਥੱਲੇ ਦੀ ਪਾਣੀ ਪਾਈਪਾਂ ਦੇ ਵਿੱਚ ਉਹਦੀ ਕਰ ਦਿਆਂਗੇ ਸਾਈਡ ਤੇ ਜਿਹੜਾ ਡਰੇਨ ਨੂੰ ਇੱਕ ਪ੍ਰੋਜੈਕਟ ਹੈ ਸਾਡਾ ਜੇ ਨੋਦਾਂ ਸਾਈਡਾਂ ਪੱਕੀਆਂ ਕਰਕੇ ਵਧੀਆ ਕਰਦਾਂਗੇ ਜਿਹੜਾ ਨਹਿਰ ਦਾ ਪਾਣੀ ਵਗਦਾ ਜਿਹੜਾ ਅਜਾ ਮੀਂਹ ਦਾ ਪਾਣੀ ਆ ਚਾੜੇ ਏਰੀਆ ਚ ਜਨਾਲੇ ਹੁੰਦੇ ਪੰਗੇ ਪਿੰਡ ਮੇਰਾ ਮੈਂ ਕਿੱਥੇਨ ਮਿਲਿਆ ਹੈ ਭਾਈ ਕੋਈ ਨਹੀਂ ਮਿਹਰਬਾਨੀ ਕਰਕੇ ਕਰਵਾ ਦਿਓ ਸਾਡਾ ਮੈਂ ਤਾਂ ਹੀ ਸ਼ੁਰੂ ਕੀਤਾ ਇਹ ਤਾਂ ਹੁਣ ਅਜੇ ਚਾਰ ਦੋ ਦਿਨ ਲੱਗਾ ਅੱਜ ਹੀ ਸ਼ੁਰੂ ਕਰਤਾ ਆਹ ਇੱਕ ਪਿੰਡ ਮਾਲ ਦਾ ਵੀ ਇੱਕ ਫੋਲ ਫਸਿਆ ਕਿਸ਼ਤਾਂ ਨਾ ਬਣਦਾ ਪਿਆ ਜੀ ਉਹ ਉਹ ਵੀ ਬਣਾ ਦਾ ਉਹ ਵੀ ਬਣਾ ਦਾ ਉਹ ਸਾਰਾ ਆਇਆ ਲੇਕਿਨ ਉਹ ਨੋਟਿਸ ਦੇ ਵਿੱਚ ਉਹ ਵੀ ਬਣਾ ਦਾ ਬਣਾ ਦਾ